ਵੱਡਾ ਫੜਿਆ ਚਿੱਟੇ ਦਾ ਵਪਾਰੀ ਵੱਡਾ ਸਭ ਤੋਂ ਜਿਹਦਾ ਨਾਂ ਚਿੱਟੇ ਦਾ ਵੱਡਾ ਫੜਿਆ ਉਹਦੇ ਹੱਕ 'ਚ ਕੌਣ-ਕੌਣ ਆ ਗਏ ਕੈਪਟਨ ਅਮਰਿੰਦਰ ਉਹਦੇ ਹੱਕ 'ਚ ਆ ਗਏ ਜੀ ਆਥੋੜੇ ਵਾਲਾ ਚੰਨੀ ਉਹਦੇ ਹੱਕ 'ਚ ਆ ਗਏ ਜੀ ਬਿੱਟੂ ਉਹਦੇ ਹੱਕ 'ਚ ਆ ਗਏ ਜੀ ਜਾਖੜ ਉਹਦੇ ਹੱਕ 'ਚ ਆ ਗਏ ਜੀ ਕਿੰਨੇ ਰਲੇ ਹੋਏ ਨੇ ਯਾਰ ਦੱਸ ਪਹਿਲਾਂ ਕਹਿਆ ਸੀ ਬਾਜਬਾ ਉਹਦੇ ਹੱਕ ਚ ਆ ਗਿਆ ਜੀ ਪਹਿਲਾਂ ਕਹਿਆ ਸੀ ਗਲ ਚਰਸਾ ਪਾ ਕੇ ਇਹਨੂੰ ਧੂਕੇ ਲੈ ਕੇ ਜਾਵਾਂਗੇ ਜਿੱਦੇ ਫੜ ਲਿਆ ਕਹਿੰਦੇ ਬਹੁਤ ਲੋਕਤੰਤਰ ਦਾ ਕਾਣ ਹੋਇਆ ਅੱਛਾ ਮੈਂ ਕਹਾਂ ਜਿੱਦੇ ਮਾਵਾਂ ਦੇ ਪੁੱਤ ਮਰਦੇ ਸੀ ਉਹਦੇ ਤਾਂ ਤੁਹਾਨੂੰ ਯਾਦ ਨਹੀਂ ਆਇਆ ਲੋਕਤੰਤਰ ਅੱਜ ਲੋਕਤੰਤਰ ਯਾਦ ਆ ਗਿਆ ਤੁਹਾਨੂੰ ਕਹਿੰਦੇ ਉਹਨੂੰ ਸਹਰਾਣਾ ਨਹੀਂ ਦਿੰਦੇ ਉੱਥੇ ਮੈਂ ਕਹਿੰਦੀ ਨਾਰਮਲ ਕਹਿਦੀਆਂ ਕੈਦੀਆਂ ਨੂੰ ਜੋ ਮਿਲਦਾ ਮਿਲੂਗਾ ਨਹੀਂ ਹੈਗਾ ਸਹਰਾਣਾ ਉੱਥੇ ਗਾਰਲਿਕ ਬ੍ਰੈਡ ਤੇ ਪਾਸ ਤੇ ਮੰਗਦੇ ਆ ਉੱਥੇ ਉੱਥੇ ਬੈਂਗਣਾ ਦੀ ਤਰੀ ਮਿਲਦੀ ਹੈ ਮੈਂ ਤੁਹਾਨੂੰ ਦੱਸਾਂ ਹਾਂ ਕਰਤੂਤਾ ਕਰਨ ਤੋਂ ਪਹਿਲਾਂ ਸੋਚ ਲੈਣਾ ਚਾਹੀਦਾ ਸੀ ਮਿਲਦਾ ਕੀ ਕੀ ਹੈ ਉੱਥੇ ਪਹਿਲਾਂ ਚੈੱਕ ਕਰ ਲੈਂਦੇ ਇਸ ਕਰਕੇ ਕਿਸੇ ਨਾਲ ਕੋਈ ਰਹਿਮ ਨਹੀਂ ਕੀਤਾ ਜਾਊਗਾ ਕਿਸੇ ਤੇ ਕੋਈ ਤਰਸ ਨਹੀਂ ਕੀਤਾ ਜਾਊਗਾ ਜਿਨੇ ਪੰਜਾਬ ਦੀ ਜਵਾਨੀ ਨੂੰ ਖਤਮ ਕੀਤਾ ਪੰਜਾਬ ਦੀ ਜਵਾਨੀ ਨੂੰ ਬਰਬਾਦ ਕੀਤਾ ਮਾਮਾ ਦੀਆਂ ਚੁੰਨੀਆਂ ਚਿੱਟੇ ਰੰਗ ਦੇ ਕੀਤੀਆਂ ਚਿੱਟੇ ਰੰਗ ਦੇ ਸੱਫਰ ਬਿਛਾਏ ਆ ਆਪਦੇ ਘਰ ਪਾਲੇ ਵੱਡੇ ਵੱਡੇ ਉਥੇ ਦੀਪਮਾਲਾ ਹੁੰਦੀ ਐ ਐਂ ਦੀਪਮਾਲਾ ਨਹੀਂ ਹੋਣ ਦਿੰਦੇ ਤਾਂ ਫਿਰ ਜੀ ਸੀ ਬੀ ਵਾਲਾ ਪੰਜਾ ਚੱਲੂ ਆ ਫਿਰ ਉਥੇ ਐ ਨਹੀਂ ਚੱਲ ਸਕਦਾ ਬਾਕੀ ਥੋੜੀ ਮਰਜੀ ਐ ਤੁਹਾਨੂੰ ਚੰਗਾ ਲੱਗਦਾ ਇਹ ਕੰਮ ਤਾਂ ਮੈਨੂੰ ਤਾੜੀਆਂ ਮਾਰ ਦਿਓ ਜੇ ਤੁਹਾਨੂੰ ਨਹੀਂ ਚੰਗਾ ਲੱਗਦਾ ਨਾ ਕਰੋ ਗਲਤ ਕੰਮ ਮੈਂ ਕਰਦਾ ਨਹੀਂ ਨਾ ਮੇਰਾ ਕਮਿਸ਼ਨ ਹੈ ਕਿਸੇ ਨਾਲ ਮੇਰਾ ਨਾ ਕਿਸੇ ਟਾਬੇ 'ਚ ਹਿੱਸਾ ਹੈ ਨਾ ਮੇਰਾ ਕਿਸੇ ਬਸ 'ਚ ਹਿੱਸਾ ਹੈ ਨਾ ਮੇਰਾ ਕਿਸੇ ਹਵੇਲੀ 'ਚ ਹਿੱਸਾ ਹੈ ਨਾ ਮੇਰਾ ਕਿਤੇ ਕੋਈ ਅੱਜ ਜਿਹੜੀਆਂ ਰੀਤੀਆਂ ਖਾਣਾ ਜੀਆਂ ਉਹਨਾਂ 'ਚ ਹਿੱਸਾ ਹੈ ਮੇਰਾ ਹਿੱਸਾ ਜ਼ਰੂਰ ਹੈ ਪਰ ਪੰਜਾਬ ਦੇ 3 ਕਰੋੜ ਲੋਕਾਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਆ ਮਾਮਾ ਕੀ ਕਹਿੰਦੀ ਹੈ ਮਹਿਰੋਜ मामा ਨੂੰ ਹੀ ਮਿਲਦਾ ਇਹ ਕਹਿੰਦੀ ਆ ਪੁੱਤ ਸਾਡੀ ਤਾਂ ਜਿਵੇਂ ਔਖੀ ਸੌਖੀ ਹੋਣ ਲੰਗੀ ਜਿੰਨੀ ਕਰੇਗੀ ਲੰਘ ਜੂ ਜਵਾਕਾਂ ਦਾ ਕਰਦੇ ਕੁਝ ਸਾਡੇ ਜਵਾਕਾਂ ਨੂੰ ਕਿਤੇ ਕੰਮ ਤੇ ਲਾ ਦੇ ਸਾਡੇ ਜਵਾਕ ਪੜ੍ਹ ਲਿਖ ਕੇ ਫੇਰ ਘਰੇ ਮੁੜ ਆਏ ਮੈਂ ਕਹਿੰਦਾ ਬੇਬੇ ਬੱਸ ਲੱਗਿਆ ਹੋਇਆ ਕੋਈ ਗੱਲ ਨਹੀਂ ਡਿਗਰੀਆਂ ਦਿਖਾਓ ਮੈਨੂੰ ਉਹਨਾਂ ਕੋ ਪੇਪਰ ਦਿਓ ਤੇ ਲਾਉਂਦੇ ਆ ਤੁਹਾਡੇ ਕੋਲੇ ਤੁਹਾਡੇ ਹੱਕ 'ਚੀ ਪੈਸੇ ਲਵਾਂਗੇ ਤੇ ਇਨਾ ਮਾਵਾਂ ਨੂੰ ਫਿਕਰ ਇਹ ਆ ਵੀ ਚਲ ਸਾਡੀ ਤਾਂ ਲੰਗੀ ਅੱਧ ਪਚਾ ਤੇ ਰਹਿ ਗਈ ਘਟੁਕਟ ਅਸੀਂ ਅੱਖਾਂ ਦੇ ਸਾਹਮਣੇ ਸਾਡੇ ਘਰ ਨੂੰ ਸਾਡੀ ਕਬੀਲਦਾਰੀ ਨੂੰ ਲੀ ਤੇ ਚੜਦਾ ਤਾਂ ਦੇਖ ਜੀਏ ਆਹ ਦੁੱਖ ਹੈ ਆਹ ਦੁੱਖ ਹੈ ਬਸ ਇਨੂੰ ਇਨੂੰ ਇਨ ਇਨੂੰ ਪਤਾ ਤੁਹਾਨੂੰ ਇਨੂੰ ਕੀ ਹੁੰਦਾ ਇਨੂੰ ਜਦੋਂ ਪਟੋਕਰ ਚੱਕਦੇ ਆ ਨਾ ਜਿਹੜਾ ਥੱਲੇ ਕੱਪੜਾ ਹੁੰਦਾ ਗੋਲ ਜਾਂ ਉਹਨੂੰ ਇਨੂੰ ਕਹਿੰਦੇ ਆ ਇਨੂੰ ਧਰ ਧਰ ਕੇ ਨਾ ਇੱਥੋਂ ਵਾਲ ਉੱਡ ਗਏ ਤੜ ਕੇ ਗੋਹੇ ਵਾਲਾ ਟੋਕਰਾ ਦੁਪਹਿਰੇ ਚਰੀ ਚਰੀ ਦੀ ਪੰਡ ਆਥਣੇ ਲੱਕਣਾ ਇਨੂੰ ਹੀ ਰਹਿੰਦਾ ਸਿਰ ਤੇ ਮਤਲਬ ਇੱਥੋਂ ਵਾਲ ਉੱਡ ਗਏ ਮੈਨੂੰ ਦਿਖਾਏ ਇੱਕ ਮਾਂ ਨੇ ਕਹਿੰਦੀ ਪੁੱਤ ਦੇਖੀ ਆ ਇਨੂੰ ਨੇ ਦਾਗ ਪਾਏ ਹੋਏ ਨੇ ਇਨੂੰਆ ਕਰਕੇ ਸਾਰੀ ਉਮਰ ਇਨੂੰ ਹੀ ਨਹੀਂ ਲਿਹਾ ਜੀ ਕਦੋਂ ਤਰੱਕੀ ਕਰਾਂਗੇ ਯਾਰ ਕਦੋਂ ਕਰਾਂਗੇ ਆ ਹੁਣੇ 15 ਅਗਸਤ ਲੰਘ ਕੇ ਆਟੀ ਐ 79ਵਾਂ ਕਹਿੰਦੇ ਆਇਆ ਸੀਗਾ ਆਪਣਾ ਆਜ਼ਾਦੀ ਦਾ ਦਿਨ ਆਜ਼ਾਦੀ ਆ ਗਈ ਕਿੱਥੇ ਆ ਗਈ ਜੱਦੀ ਯਾਰ ਆਜ਼ਾਦੀ ਕਿੱਥੇ ਆ ਗਈ 23 23 ਸਾਲ ਦੀ ਉਮਰ ਚ ਭਗਤ ਸਿੰਘ ਹੋ ਰਿਹਾ ਸ਼ਹੀਦ ਹੋ ਗਏ ਆਜ਼ਾਦੀ ਕਿੱਥੇ ਐ ਆਜ਼ਾਦੀ ਉੱਤੇ ਮੰਨਾਂਗੇ ਜਿੱਦੇ ਕਚੈਰੀਆਂ 'ਚ ਬਿਨਾਂ ਪੈਸਿਆਂ ਤੋਂ ਲੋਕਾਂ ਦੇ ਕੰਮ ਹੋਣ ਲੱਗੇ ਆਜ਼ਾਦੀ ਉਹਦੇ ਮੰਨਾਂਗੇ ਜਿੱਦੇ ਸਰਕਾਰੀ ਸਕੂਲਾਂ 'ਚ ਪੜ੍ਹ ਕੇ ਬੱਚੇ ਵੱਡੇ ਅਫਸਰ ਬਣਨ ਲੱਗੇ ਆਜ਼ਾਦੀ ਉਹਦੇ ਮੰਨਾਂਗੇ ਜਿੱਦੇ ਥਾਣਿਆਂ ਦੇ ਵਿੱਚ ਗਰੀਬ ਦੀ ਰਿਪੋਰਟ ਬਿਨਾਂ ਕਿਸੇ ਸ਼ਿਫਾਰਿਸ਼ ਤੋਂ ਲਿਖੀ ਜਾਣ ਲੱਗੀ ਆਜ਼ਾਦੀ ਉਹਦੇ ਮੰਨਾਂਗੇ ਕਰੀਏ ਆਦੀ ਆਜ਼ਾਦੀ ਹੁਣ ਦੇਖੋ ਲਾ ਅਨਾਉਂਸ ਕਰ ਦਿੰਨੇ ਆ ਵੀ ਇੰਗਲੈਂਡ ਨੇ ਵੀਜੇ ਖੋਲਤੇ ਸਣੇ ਬੁੜੀਆਂ ਦੇ ਪਾਸਪੋਰਟ ਫੜਾ ਦੋਂਗੇ ਵੀ ਕੱਢੋ ਯਾਰ ਇੱਥੋਂ ਕੱਢੋ ਯਾਰ ਕਿਨ ਕੱਢੋ ਯਾਰ ਇੱਥੋਂ ਲਵਾਓ ਸਾਡਾ ਵੀਜ਼ਾ ਇੰਗਲੈਂਡ ਵਾਲਿਆਂ ਨੂੰ ਕੱਢਣ ਲਈ ਮਰੀ ਗਏ ਆ ਪਹਿਲਾਂ ਫਿਰ ਜੇ ਨਹੀਂ ਚੰਗੇ ਸੀ ਉਹ ਹੁਣ 40 40 ਲੱਖ ਦੇ ਕੇ ਜਾਣੇ ਆ ਤੂੰ ਉਹਨਾਂ ਨੂੰ ਇੱਥੇ ਰੱਖ ਲੈਂਦੇ ਫਿਰ ਭਗਤ ਸਿੰਘ ਹੋਰੀ ਵੀ 90 90 ਸਾਲ ਦੀ ਜ਼ਿੰਦਗੀ ਜਾਨ ਲੈਂਦੀ ਉਹ ਕਿਉਂ ਹੀਰੇ ਸੀ ਸ਼ਹੀਦ ਕਰਾ ਲਈ ਫਿਰ ਆਪਦੇ ਦੁਨੀਆ ਚੰਤੇ ਚੜ ਗਈ ਉਹ ਅਮਰੀਕਾ ਵਾਲੇ ਮੰਗਲ ਗ੍ਰਹਿ ਤੇ ਪਲਾਟ ਘਟਣ ਨੂੰ ਫਿਰਦੇ ਆ ਸਾਥੋਂ ਸੀਵਰੇ ਦੇ ਟੱਕਣ ਨਹੀਂ ਪੂਰੇ ਹੋ ਰਹੇ ਸ਼ਮਸ਼ਾਨ ਘਾੜਦਿਆਂ ਗੰਨਾ ਉੱਚੇ ਚੱਕਣੀਆਂ ਨਹੀਂ ਟੋਬਾ ਠੀਕ ਕਰ ਦੋ ਇੱਥੇ ਖੜਿਆ ਹਜੇ ਤੱਕ ਉਹ ਕੋਈ ਸਕੂਲ ਬਣਾ ਆਹ ਹੁਣ ਉਹ ਕੀ ਇਹਦਾ ਨਾਮ ਆਕਾਲੀ ਹੁਣ ਉਹ ਤਾਂ ਉਹ ਆਕਾਲੀ ਦਾ ਬੀਦੋ ਬਣ ਕੇ ਨਾ ਹੁਣ ਮੈਂ ਉਹਨੂੰ ਕਿਹੜਾ ਧੜਾ ਕਹਾ ਮੈਨੂੰ ਇਹ ਨਹੀਂ ਪਤਾ ਲੱਗ ਰਿਹਾ ਸੁਗਵੀਰ ਬਾਦਲ ਕਹਿੰਦਾ ਜਦੋਂ ਮੈਂ ਜਾਂਦਾ ਮੈਂ ਜਦ ਬਰ ਦੇਖਦਾ ਸਾਰੇ ਕੰਬ ਬਦਲ ਸਾਹਮਣੇ ਕਰਾਏ ਹੋਏ ਨੇ ਫੇ ਬੋਟਾ ਕੋ ਨਹੀਂ ਪਾਈਆਂ ਲੋਕਾਂ ਨੇ ਇਹ ਨਹੀਂ ਦੇਖਦਾ ਵੀ ਸਾਰੀ ਲੋਟੀ ਬਦਲ ਸਾਹਿਬ ਨੇ ਕੀਤੀ ਹੋਈ ਹੈ ਜਦੋਂ ਬਰਗਾੜੀ ਵਿੱਚ ਦੀ ਲੰਘਦਾ ਹੋਊਗਾ ਤਾਂ ਕੀ ਦੇਖਦਾ ਹੋਊਗਾ ਇਹ ਕੰਬ ਵੀ ਬਾਲ ਸਾਹਿਬ ਨੇ ਕਰਾਇਆ ਬਿਉਤਕ ਬੇਅਦਬੀ ਹੋਈ ਐ ਜਦੋਂ ਚਿੱਟੇ ਨਾਲ ਜਵਾਕ ਸਿਰਿੰਜਾਂ ਲਾਉਂਦਾ ਦੇਖਦਾ ਹੋਊਗਾ ਉਦੋਂ ਵੀ ਦੇਖਦਾ ਹੋਊਗਾ ਮੇਰੇ ਸਾਲੇ ਨੇ ਕੀਤਾ ਇਹ ਕੰਮ ਉਹ ਨਹੀਂ ਮੰਡੀਆਂ ਬੋਦਲ ਸਾਹਨੇ ਪੜਾਈਆਂ ਜੁੱਧਰ ਮਰਜੀ ਚੱਲ ਜੋ ਬੋਦਲ ਸਾਹ ਪਾਏ ਓ ਯਾਰ ਬੜੀ ਮੁਸ਼ਕਲ ਨਾ ਥੋੜੇ ਤੋਂ ਖੜਾ ਛੜਾਇਆ ਲੋਕਾਂ ਨੇ ਬੱਸ ਕਰ ਯਾਰ ਉਹਨੂੰ ਆਪ ਨੂੰ ਨਹੀਂ ਪਤਾ ਲੱਗਦਾ ਮੈਂ ਕਹਿ ਕਹਿ ਕੀ ਗਿਆ ਕਈ ਵਾਰੀ ਆਈ ਕਹਿੰਦਾ ਉਹ ਪੰਜਾਬ ਚ ਨਸ਼ਾ ਕਾਲੀ ਦਾ ਲੈ ਕੇ ਆਏ ਨਹੀਂ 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 ਕਾਂਗਰਸ ਲੈ ਕੇ ਆਈ ਹੈ ਉਹ ਜਦੋਂ ਤੱਕ ਕਾਂਗਰਸ ਕਹਿੰਦਾ ਉਹ ਮੰਗਰ ਜਿਹੜੇ ਖੜੇ ਹੁੰਦੇ ਨੇ ਉਹਦੇ ਚੇਲੇ ਜੱਪਟੇ ਜੀ ਐਨੇ ਜਿਹਾ ਚੁਕਾਰਾ ਛੱਡ ਦਿੰਦੇ ਨੇ ਬੋਲ ਸੋਨਿਆ ਚਲੋ ਆ ਤਾਂ ਉਹਦੀ ਹਾਲਤ ਹੋਈ ਪਈ ਹੈ 73 ਪਏ ਨੇ ਉਹ ਇੱਕ ਦੂਜੇ ਦੇ ਵਿੱਚ ਵਜਦੇ ਫਿਰਦੇ ਨੇ ਸੋਚ ਕਰਕੇ ਤੁਸੀਂ ਬਹੁਤ ਬੂਟਾ ਪਾਈਆਂ ਹੋਣੀਆਂ ਮੈਂ ਮੈਂ ਨਹੀਂ ਕਹਿੰਦਾ ਤੁਸੀਂ ਬਹੁਤ ਬੂਟਾ ਪਾਈਆਂ ਹੋਣੀਆਂ ਤੱਕੜੀ ਨੂੰ ਤੁਸੀਂ ਬਹੁਤ ਬੂਟਾ ਪਾਈਆਂ ਹੋਣੀਆਂ ਪੰਜੇ ਨੂੰ ਤੁਹਾਡਾ ਕਸੂਰ ਨਹੀਂ ਹੈਗਾ ਇੱਥੇ ਕੋਈ ਪਾਟੀਂ ਦੋਸੀ ਜਾਂ ਇਹਨੂੰ ਜਾਂ ਉਹਨੂੰ ਕਰੀਏ ਕੀ ਫਿਰ ਜਾਈਏ ਕਿ ਤੇਜਾ ਨਹੀਂ ਪਾਉਂਦੇ ਫਿਰ ਹੋਰ ਕੀ ਕਰੋਗੇ ਨਹੀਂ ਪਾਉਂਦੇ ਫਿਰ ਵੀ ਜਿੱਤ ਜੂ ਕੋਈ ਜੋ ਤੀਜਾ ਆਇਆ ਤਾਂ ਤੁਹਾਨੂੰ ਥੋੜਾ ਜਿਹਾ ਲੱਗਿਆ ਯਾਰ ਥੋੜਾ ਚੈੱਕ ਕਰਕੇ ਦੇਖੀਏ ਇਹਨਾਂ ਨੂੰ ਵੀ ਤਾਂ ਹੁਣ ਤੁਹਾਨੂੰ ਲੱਗਦਾ ਫਰਕ ਨਹੀਂ ਹਾਂ ਅ ਦਿਨਾਂ ਫਰਕ ਆ ਬਈ ਹੁਣ ਜੇ ਦੋੜਾ ਆਪਾਂ ਆਪਣੇ ਬਿਮਾਰ ਹੋ ਜੇ ਕੋਈ ਸ਼ਰੀਕੇ ਚ ਪਾਈ ਚਾਰੇ ਚ ਆਪਾਂ ਪਤਾ ਲੈਣ ਜਾਂਦੇ ਆ ਕਿਵੇਂ ਆ ਬਈ ਮੁੰਡਾ ਠੀਕ ਐ ਪੀਜੀਆਈ ਵਾਲੇ ਕਹਿੰਦੇ ਵੀ ਦੇਖਾਂਗੇ ਦੋ ਤਿੰਨ ਦਿਨ ਜੇ ਤਾਂ ਹੋ ਗਿਆ ਠੀਕ ਠੀਕ ਨਹੀਂ ਤਾਂ ਫਿਰ ਦਿੱਲੀ ਕਹਿੰਦੇ ਵੀ ਉੱਥੇ ਭੇਜਾਂਗੇ ਆਪਾਂ ਕਹਿੰਨੇ ਚੱਲ ਭਾਈ ਦਿੱਲੀ ਦੀ ਲੋੜ ਨਾ ਪਵੇ ਇੱਥੀ ਠੀਕ ਹੋ ਜੇ ਪਰਮਾਤਮਾ ਕਰੇ ਚਲੋ ਵਧੀਆ ਤੇ ਆਪਾਂ ਨਾਲ ਇੱਕ ਸਲਾਹ ਦੇ ਆਉਨੇ ਆ ਆ ਬੇਲਾ ਪਿੰਡ ਨਾਲੀ ਉੱਥੇ ਦਾ ਇੱਕ ਸਿਆਣਾ ਹੈ ਉਹ ਝਾੜਾ ਕਰਦਾ ਉਹ ਥੋੜਾ ਸਾਡੇ ਥੋੜਾ ਕਹਿ ਦਿੰਦੇ ਉਹਨੂੰ ਥੋੜੇ ਕੀ ਕਹਿੰਦੇ ਉਹ ਜਿਹੜਾ ਝਾੜਾ ਉਹ ਝਾੜਾ ਕਰਦਾ ਭਾਈ ਉਹ ਤੂੰ ਝਾੜਾ ਕਰਾ ਕੇ ਦੇਖ ਲੋ ਉਹਦੇ ਝਾੜੇ ਨਾਲ ਵੀ ਦੋ ਤਿੰਨ ਠੀਕ ਹੋ ਗਏ ਬਲਤੇ ਬਲਤੇਵ ਦਾ ਪੋਤਾ ਗਨਾਮ ਦਾ ਪਾਣ ਜਾ ਹੈਨਾ ਵਿਉਧ ਝਾੜੇ ਨਾਲ ਵੀ ਠੀਕ ਹੋ ਗਏ ਉਹ ਜਿਹੜਾ ਘਰ ਹੁਣ ਗਰੀਬ ਵਿਚਾਰਾ ਬਿਮਾਰੀ ਦਾ ਸ਼ਿਕਾਰ ਹੈ ਉਹ ਕਹਿੰਦੇ ਵੀ ਕਿਤੇ ਯਾਰ ਜਿੱਥੇ ਇੰਨੇ ਪੈਸੇ ਡਾਕਟਰਾਂ ਦੇ ਪੱਟ ਤੇ ਕਿਤੇ ਬੇਲੇ ਵਾਲੇ ਸਿਆਣੇ ਵਾਲਾ ਕਿਤੇ ਉਹੀ ਮਨ ਚ ਬਹਿਮ ਹੀ ਨਾ ਰਹਿ ਜੇ ਓਏ ਵੀ ਕਰਾ ਲੈਂਦੇ ਆ ਵੀ ਉੱਥੇ ਜਲੇ ਆਂਦੇ ਝਾੜਾ ਕਰਾ ਲੈਂਦੇ ਆ ਆਹੀ ਗੱਲ ਮੈਂ ਕਹਿਣਾ ਪੰਜਾਬ ਨਾਲ ਵੀ ਇਹੀ ਹੋਈ ਹੈ ਦੋ ਡਾਕਟਰ ਲਾਇਜ ਕਰਦੇ ਰਹੇ ਹੁਣ ਤੱਕ 5 ਸਾਲ ਕਾਲੀ ਡਾਕਟਰ 5 ਸਾਲ ਕਾਂਗਰਸੀ ਡਾਕਟਰ ਫੇਰ ਫੇਰ ਕਾਲੀ ਡਾਕਟਰ ਫੇਰ ਫੇਰ ਕਾਂਗਰਸੀ ਡਾਕਟਰ ਮੈਂ ਹੁਣ ਤੁਹਾਨੂੰ ਇਹੀ ਕਹਿਣਾ ਹੁਣ ਝਾੜਾ ਜਿਹੜਾ ਕਰਾਇਆ ਹੈ ਨਾ ਇੱਥੇ ਰੱਖ ਲਿਓ ਝਾੜਾ ਠੀਕ ਬਹਿ ਗਿਆ ਆਪਾਂ ਨੂੰ ਸਕੂਲ ਵਧੀਆ ਬਣ ਜਾਂਦੇ ਨੇ ਹਸਪਤਾਲ ਵਧੀਆ ਬਣ ਜਾਂਦੇ ਨੇ ਇਹ ਇਹ ਦੇ ਇਹਦੇ ਵਰਗੀ ਕਿਹੜੀ ਮੌਜ ਹੈ ਕੀ ਪਤਾ ਕਿਹੜਾ ਝਾੜਾ ਠੀਕ ਪੈ ਜੇ ਪੰਜਾਬ ਤਾਂ ਧਰਤੀ ਬਰਕਤ ਵਾਲੀ ਹੈ ਗੁਰੂਆਂ ਦੀ ਧਰਤੀ ਹੈ ਸ਼ਹੀਦਾਂ ਦੀ ਧਰਤੀ ਹੈ ਇਹ ਤਾਂ ਬਰਕਤ ਵਾਲੀ ਧਰਤੀ ਇੱਥੇ ਆ ਕੇ ਤਾਂ ਕੋਈ ਭੁੱਖਾ ਹੀ ਨਹੀਂ ਮਰਦਾ ਪੰਜਾਬ ਭੁੱਖਾ ਕਿਵੇਂ ਮਰਨ ਲੱਗਾ ਤਾਂ ਇਹਨਾਂ ਨੇ ਪੰਜਾਬ ਨੂੰ ਛੱਡ ਕੇ ਕਿਉਂ ਜਾਣ ਲੱਗ ਗਏ ਸੀ ਸਾਡੇ ਮੁੰਡੇ ਕਿਉਂ ਜਾਣ ਬਾਹਰਲੇ ਮੁਲਕਾਂ 'ਚ ਐਨੀ ਸੋਹਣੀ ਧਰਤੀ ਐਨੇ ਕੀ ਮਿਹਨਤੀ ਕੌਮ ਹਰਕਸੋਂ ਦਾ ਮੌਸਮ ਫੇਰ ਵੀ ਭੱਜੀ ਜਾਂਦੇ ਆ ਇੰਨਾ ਕਰਕੇ ਇੰਨਾ ਕਰਕੇ ਇਹਨਾਂ ਦਾ ਕੋਈ ਗਿਆ ਬਾਹਰ ਇਹ ਆਪ ਸਾਰੇ ਇੱਥੇ ਨੇ ਲੁੱਟ ਲੁੱਟ ਕੇ